ਲੁਧਿਆਣਾ ਦੇ ਹਲਕਾ ਸਾਨੇਬਾਲ ਵਿਖੇ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਵਿੱਚ ਮਰਜ ਹੋਈ ਸ਼੍ਰੋਮਣੀ ਅਕਾਲੀ ਦਲ ਫਤਿਹ ਤੁਸੀਂ ਵੀ ਦੇਖੋ ਵਿਸਤਾਰ ਨਾਲ ਪੂਰੀ ਰਿਪੋਰਟ ਫਤਿਹ ਨੇ ਅਕਾਲੀ ਦਲ ਵਾਰਸ ਪੰਜਾਬ ਚ ਆਪਣਾ ਰਲੇਵਾ ਕਰਤਾ ਹੈ ਇਸ ਅਕਾਲੀ ਦਲ ਫਤਿਹ ਦੇ ਜਿਹੜੇ ਜਿੰਨੇ ਵੀ ਆਉਦੇਦਾਰ ਆ ਜਸਕਰਨ ਸਿੰਘ ਦੀ ਅਗਵਾਈ ਚ ਉਹਨਾਂ ਦਾ ਅਸੀਂ तहे ਦਿਲ ਤੋਂ ਧੰਨਵਾਦ ਕਰਦੇ ਆ ਤੇ ਉਹਨਾਂ ਦਾ ਅਸੀਂ ਹਮੇਸ਼ਾ ਹੀ ਮਾਨਸਤਕਾਰ ਕਰਦੇ ਰਵਾਂਗੇ ਕਿ ਉਹਨਾਂ ਕੇ ਪੰਥਕ ਏਕਤਾ ਵਾਸਤੇ ਕਦਮ ਪੁੱਟਿਆ ਅੱਗੇ ਵਧਾਇਆ ਸਹੀ ਅਰਥਾਂ 'ਚ ਨਹੀਂ ਤੇ ਪੰਥ ਕੇ ਇੱਕ ਦਾ ਰੌਲਾ ਤੇ ਰੋਜ ਪੈਂਦਾ ਪਰ ਸਹੀ ਅਰਥਾਂ 'ਚ ਉਹਨਾਂ ਨੇ ਕਰਕੇ ਦਿਖਾਇਆ ਕਿ ਪੰਥ ਇੱਕ ਇਕਤਾ ਕਰਨੀ ਤੇ ਇਦਾਂ ਹੁੰਦੀ ਆ ਤੇ ਇਸ ਕਰਕੇ ਅਸੀਂ ਉਹਨਾਂ ਦਾ ਉਹਨਾਂ ਦੀ ਟੀਮ ਦਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਸਰ ਅਮਰਤਪਾਲ ਨੂੰ ਜਿਹੜਾ ਲੋਕ ਸਭਾ ਲੈ ਕੇ ਛੁੱਟੀ ਉਹ ਵੀ ਮੰਨ ਲਈਏ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਪ੍ਰਕਾਰ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਲੋਕ ਸਭਾ 'ਚ ਲੈ ਕੇ ਆਉਣਾ ਚਾਹੀਦਾ ਸੀ ਜਿਹੜੇ ਆਪਣੇ ਲੋਕਾਂ ਦੀ ਪੰਜਾਬ ਦੀ ਪੰਥ ਦੀ ਉਹ ਆਪਣੀ ਜੋ ਆਵਾਜ਼ ਲੋਕਾਂ ਨੇ ਉਹਨਾਂ ਚੁਣਿਆ ਜਿਹਦੇ ਵਾਸਤੇ ਉਹ ਆਪਣੀ ਗੱਲ ਕਰ ਸਕਦੇ ਤੇ ਮੇਰਾ ਖਿਆਲ ਹੈ ਕੋ ਵੀ ਇੱਕ ਉਹਨਾਂ ਦਾ ਬਹੁਤ ਵੱਡਾ ਧੱਕਾ ਹੈ ਕਿ ਉਹਨਾਂ ਨੂੰ ਲੋਕ ਸਭਾ ਸੈਸ਼ਨ ਚ ਲੈ ਜਾਂਦਾ ਨਹੀਂ ਜਾ ਰਿਹਾ ਭਾਈ 2027 ਦੀ ਗੱਲ ਹੋਈ ਹੈ ਕਿ 2027 ਦੇ ਵਿੱਚ ਸਰਕਾਰੇ ਖਾਸ ਬਣਾਵਾਂਗੇ ਕੀ ਰਣਨੀਤੀ ਤਿਆਰ ਕੀਤੀ ਹੈ ਰਣਨੀਤੀ ਜੀ ਇਕਤਾ ਚ ਹੀ ਸਰਕਾਰ ਨਿਕਲੂਗੀ ਜੇ ਅਸੀਂ ਇੱਕ ਹੋਵਾਂਗੇ ਇਕੱਠੇ ਹੋ ਕੇ ਚੱਲਾਂਗੇ ਆਪਣੀਆਂ ਜਿਹੜਾ ਲੋਕਾਂ ਨੂੰ ਆਪਣੇ ਨਾਲ ਜੋੜਾਂਗੇ ਜੋ ਸਾਡੇ ਨਾਲ ਧੱਕਾ ਹੋ ਰਿਹਾ ਉਹ ਲੋਕਾਂ ਤੱਕ ਪਹੁੰਚਾਵਾਂਗੇ ਕਿ ਸਾਡੀ ਨੌਜਵਾਨੀ ਨੂੰ ਕਿਦਾਂ ਨਸ਼ਿਆਂ 'ਚ ਮਾਰਿਆ ਜਾ ਰਿਹਾ ਹੈ ਸਾਡੇ ਨੌਜਵਾਨਾਂ ਨੂੰ ਜਾਇਜ ਇਹ ਰਾਸਤਾ 'ਚ ਲੰਮੇ ਸਮੇਂ ਤੋਂ ਕਈ-ਕਈ ਸਾਲ ਉਹਨਾਂ ਦੀ ਸਜਾਵਾਂ ਤੁਸੀਂ ਉੱਪਰ ਹੋ ਚੁੱਕੇ ਆ ਫਿਰ ਵੀ ਨਹੀਂ ਛੱਡਿਆ ਜਾ ਰਿਹਾ ਤੇ ਇਹ ਇਹ ਦੇ ਵਾਸਤੇ ਸਾਨੂੰ ਸਾਰੇ ਨੂੰ ਇਕੱਠੇ ਹੋ ਕੇ ਹਮਲਾ ਮਾਰਨ ਦੀ ਲੋੜ ਹੈ ਆਪਣੀ ਸਰਕਾਰ ਬਣਾਈਏ ਤੇ ਆਪਣੇ ਲੋਕਾਂ ਨਾਲ ਜੋ ਬੇਇਨਸਾਫੀ ਹੋਈ ਉਹਦੇ ਵਾਸਤੇ ਇਨਸਾਫ ਵਾਸਤੇ ਉਹਨਾਂ ਨੂੰ ਦਰਵਾਜ਼ੇ ਖੋਲ੍ਹਣੇ ਮੇਰਾ ਖਿਆਲ ਹੈ ਕਿ ਐਨਐਸਐਲ ਉਹਨਾਂ ਤੇ ਲਗਾਈ ਨਜਾਇਜ਼ ਗਈ ਸੀ ਸਾਰਿਆਂ ਤੇ ਉਹਨਾਂ ਦੇ ਦੋ ਸਾਲ ਜਿਹੜੇ ਜ਼ਿੰਦਗੀ ਦੇ ਖਰਾਬ ਕਰ ਦਿੱਤੇ ਆ ਤੇ ਮੇਰਾ ਖਿਆਲ ਹੈ ਕਿ ਅੱਜ ਦੇ ਚਿਰ ਦੇ ਪੰਜਾਬ ਚ ਨਸ਼ੇ ਦਾ ਕਾਫੀ ਹੱਦ ਤੱਕ ਨਸ਼ਾ ਕੰਟਰੋਲ ਹੋ ਜਾਣਾ ਸੀਗਾ ਉਹਨਾਂ ਨੂੰ ਖਾਲੀ ਨਸ਼ੇ ਨੂੰ ਵਡਾਵਾ ਦੇਣ ਵਾਸਤੇ ਸਰਕਾਰ ਨੇ ਉਹਨਾਂ ਨੂੰ ਅੰਦਰ ਸੁਟਿਆਇਆ ਸੀ ਤੇ ਜੇ ਉਹਨਾਂ ਨੇ ਅੱਜ ਉਹਨਾਂ ਨੂੰ ਛੱਡ ਦੇਉਂਦੇ ਤੇ ਮੇਰਾ ਖਿਆਲ ਕੋਈ ਐਡਾ ਵੱਡਾ ਹਸਾਨ ਨਹੀਂ ਕੀਤਾ ਉਹਨਾਂ ਨੇ ਉਹਨਾਂ ਦੇ 2 ਸਾਲ ਉਹਨਾਂ ਨੇ ਬਰਬਾਦ ਕੀਤੇ ਆ ਇਸ ਕਰਕੇ ਅਸੀਂ ਉਹਦੀ ਨਿੰਦਾ ਕਰਦੇ ਆ ਤੇ ਅਸੀਂ ਚਾਹੁੰਦੇ ਆ ਕਿ ਉਹਨਾਂ ਨੂੰ ਬਿਨਾਂ ਸ਼ਰਤ ਸਾਰਿਆਂ ਨੂੰ ਜੋ ਉਹਨਾਂ ਦੇ ਸਾਥੀ ਇੱਥੇ ਵੀ 40 45 ਜੇਲ੍ਹਾਂ 'ਚ ਬੈਠੇ ਆ ਸਾਰਿਆਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ ਜੀ ਪੰਜਾਬ ਲੈ ਆਂਦਾ ਜਾਏਗਾ ਪੰਜਾਬ ਲੈ ਕੇ ਕੰਨੂਨੀ ਕਰਵਾ ਦੇ ਦੀ ਹਾਂ ਜੀ ਪੰਜਾਬ ਲੈ ਆ ਕੇ ਕਹਿੰਦੇ ਕਾਨੂੰਨੀ ਕਰਵਾ ਦੇ ਦੀ ਹੋ ਜਿਹੜੇ ਪੁਰਾਣੇ ਕੇਸ ਹੋ ਸਕਦੇ ਨਹੀਂ ਚਲੋ ਉਹ ਤੇ ਕਾਨੂੰਨੀ ਕਾਰਵਾਈ ਤੇ ਮੇਰੇ ਖਿਆਲ ਕੋਈ ਬਣਦੀ ਤੇ ਨਹੀਂ ਚਲੋ ਫਿਰ ਵੀ ਜੋ ਕਰਦੇ ਆ ਤੇ ਪੰਜਾਬ ਲੈ ਜਾਂਦਾ ਜਾਂਦਾ ਤੇ ਚਲੋ ਉਹ ਐਸੀ ਉਹਨਾਂ ਦਾ ਇਹ ਚੀਜ਼ ਦਾ ਤਾਂ ਸਵਾਗਤ ਕਰਦੇ ਆ ਕਿ ਉਥੇ ਜੋ ਉਹਨਾਂ ਨੂੰ ਬਹੁਤ ਦੂਰ ਸੁੱਟਿਆ ਹੋਇਆ ਸੀਗਾ ਉਹਨਾਂ ਦੇ ਪਰਿਵਾਰਾਂ ਤੋਂ ਦੂਰ ਉਹਨਾਂ ਨੂੰ ਸਦ ਮਿਲਣ ਦਾ ਥੋੜਾ ਮੌਕਾ ਮਿਲੂਗਾ ਤੇ ਪਰ ਇਹ ਸਰਕਾਰ ਦੀ ਸਰ ਅਸਰ ਧੱਕੇਸ਼ਾਈ ਹੈ ਕਿ ਉਹਨਾਂ ਨੂੰ ਅ ਅੰਦਰ ਰੱਖਣਾ ਉਹਨਾਂ ਤੇ ਉਹਨਾਂ ਨੂੰ ਜ਼ਮਾਨਤ ਨਾ ਦੇਣੀ ਜਾਂ ਉਹਨਾਂ ਤੇ ਜੋ ਵੀ ਛੋਟੇ ਛੋਟੇ ਕੇਸਾਂ 'ਚ ਵੀ ਜਿਹੜੇ ਕਈ ਅਜਨਾਲਾ ਕੇਸ ਮੇਨ ਬਣਾਇਆ ਕਈ ਬੰਦੇ ਉਹ 'ਚ ਬਹੁਤੇ ਬੰਦੇ ਉੱਥੇ ਚ ਗਾਇਬ ਨਹੀਂ ਉੱਥੇ ਪਹੁੰਚੇ ਵੀ ਨਹੀਂ ਉਹਨਾਂ ਨੂੰ ਵੀ ਆ ਦੋ ਦੋ ਤਿੰਨ ਤਿੰਨ ਸਾਲ ਤੋਂ ਅੰਦਰ ਰੱਖਿਆ ਹੋਇਆ ਉਹਨਾਂ ਨੂੰ ਜਮਾਨਤ ਨਹੀਂ ਦਿੱਤੀ ਜਾ ਰਹੀ ਹੈ ਬਹੁਤ ਵੱਡੀ ਬੇਇਨਸਾਫੀ ਵਿਚ ਕੱਟ ਕੀਤਾ ਗਿਆ ਕੀ ਕੰਮ ਜਿਹੜੇ ਜੱਤੇ ਬੰਦੇ ਆ ਗਿਆ ਜਦੋਂ ਪਤਾ ਦੇ ਵਾਰਿਸ ਪੰਜਾਬ ਦੇ ਕਿ ਰਣਨੀਤੀ ਦੇ ਕੀ ਫੈਸਲੇ ਕੀਤੇ ਇਹ ਫੈਸਲਾ ਤੇ ਇਹੋ ਜੀ ਅਕਾਲੀ ਦਲ ਜੋ ਫਤਿਹ ਸੀਗਾ ਉਹਦੇ ਪ੍ਰਧਾਨ ਜਸਕਰਨ ਸਿੰਘ ਤੇ ਉਹਨਾਂ ਦੀ ਜਥੇ ਉਹਨਾਂ ਦੀ ਪੂਰੀ ਲੀਡਰਸ਼ਿਪ ਨੇ ਇਹ ਫੈਸਲਾ ਲਿਆ ਕਿ ਸਾਨੂੰ ਇੱਕ ਹੁੰਦਾ ਸਮਾਵਾ ਤੇ ਇੱਕ ਹੋ ਕੇ ਹੀ ਸਾਡੇ ਸਾਰੇ ਮਸਲੇ ਹੱਲ ਹੋ ਸਕਦੇ ਆ ਤੇ ਉਹਨਾਂ ਨੇ ਅੱਜ ਜੋ ਅਕਾਲੀ ਦਲ ਵਾਰਿਸ ਪੰਜਾਬ ਚ ਆਪਣਾ ਰਲੇਵਾ ਕਰ ਦਿੱਤਾ ਜਿਵੇਂ ਅਸੀਂ ਉਹਨਾਂ ਦੀ ਟੀਮ ਦਾ ਉਹਨਾਂ ਦੇ ਸਾਰੇ ਸਾਥੀਆਂ ਦਾ ਪਹਿਲ ਤੋਂ ਧਰਵਾਦ ਕਰਦੇ ਆ ਤੇ ਬਾਕੀ ਵੀ ਸਾਰੀਆਂ ਜਥੇਬੰਦੀਆਂ ਅਪੀਲ ਕਰਦੇ ਆ ਕਿ ਸਾਰੇ ਇਕੋ ਹੀਏ ਤੇ ਤਾਂ ਹੀ ਆਪਾਂ ਜੋ ਸਾਡੀ ਕੌਮ ਤੇ ਜ਼ੁਲਮ ਹੋ ਰਿਹਾ ਤਕਾ ਆ ਸਾਡੇ ਪੰਜਾਬ ਨੇ ਧੱਕੇਸ਼ਾਹੀ ਹੋ ਰਹੀਆਂ ਉਹਨੂੰ ਰੋਕ ਸਕਦੇ ਆ ਮਾਪੂਜੀ ਗੜਗੜ ਸਾਹਿਬ ਨੂੰ ਜੋ ਥੁੱਕ ਪਿਆ ਗਿਆ ਹੈ ਤੁਹਾਡਾ ਦ੍ਰਿਸ਼ਟੀਕੋਣ ਤੁਹਾਡੀ ਪਾਰਟੀ ਇਸ ਨੂੰ ਕਿਸ ਤਰ੍ਹਾਂ ਦੇਖਦੀ ਹੈ ਨਹੀਂ ਮੇਰਾ ਖਿਆਲ ਹੈ ਗੜਗੜ ਸਾਹਿਬ ਨੂੰ ਜਿਹੜਾ ਥਾਪਿਆ ਗਿਆ ਜਾਂ ਉਹ ਗੜਗੜ ਸਾਹਿਬ ਦਾ ਤੇ ਕੋਈ ਕਸੂਰ ਨਹੀਂ ਇਹ ਸਾਡੀ ਸਾਰੀ ਜਿਹੜੀ ਉਹ ਉਹਨਾਂ ਨੂੰ ਜੱਤਰ ਨਾਲ ਲਾਉਣ ਦਾ ਜਾਂ ਇਹ ਜਿਹੜਾ ਇਹ ਸਿਸਟਮ ਆ ਇਹਨੂੰ ਬਦਲ ਤਬਦੀਲ ਕੀਤਾ ਜਾਣਾ ਚਾਹੀਦਾ ਅੱਜ ਗੜਗੜ ਸਾਹਿਬ ਨੂੰ ਇਦਾਂ ਲਿਆਂਦਾ ਗਿਆ ਕੱਲ ਨੂੰ ਜਦੋਂ ਕੱਢਣ ਲੱਗਿਆ ਫੇਰ ਸਾਰੇ ਜਣੇ ਜਦੋਂ ਲੱਗਦੇ ਆ ਉਦੋਂ ਤੇ ਮੇਰੇ ਖਾਲ ਪ੍ਰਾਣੇ ਦਸੇਦਾਰਾਂ ਨੂੰ ਵੀ ਉਹ ਇਸੇలా ਅਚੀ ਲਿਆਂਦਾ ਗਿਆ ਸੀ ਤੇ ਮੁੜ ਕੇ ਜਾਣ ਦੇ ਟਾਈਮ ਬਹੁਤ ਜ਼ਰੀਲ ਕੀਤਾ ਜਾਂਦਾ ਇਸ ਚੀਜ਼ ਤੇ ਰੋਕ ਲੱਗਣੀ ਚਾਹੀਦੀ ਆ ਇਹਦੇ ਵਾਸਤੇ ਕੋਈ ਵਿਧੀ ਵਿਧਾਨ ਬਣਨਾ ਚਾਹੀਦਾ ਕਿ ਜਥੇਦਾਰਾਂ ਦੀ ਨਿਯੁਕਤੀ ਦਾ ਉਹਨਾਂ ਦਾ ਸਮਾਂ ਕਿੰਨਾ ਹੋਣਾ ਚਾਹੀਦਾ ਉਹ ਉਹਦੇ ਜਿਹੜੀ ਸੇਵਾ ਮੁਕਤੀ ਦਾ ਕੀ ਸਿਸਟਮ ਹੋਣਾ ਚਾਹੀਦਾ ਉਹ ਸਾਰਾ ਤੈਅ ਹੋਣਾ ਚਾਹੀਦਾ ਓਕੇ ਥੈਂਕ ਯੂ ਕਿ ਪ੍ਰੋਗਰਾਮ ਰੱਖਿਆ ਗਿਆ ਸੀਗਾ ਜੀ ਵਾਰਿਸ ਪੰਜਾਬ ਦੇ ਆਜੂ ਆਜੂ ਨਿਕਾਲੇ ਅਸਤੇ ਵੱਲੋਂ ਚਲੋ ਵਾਇਗੁਰੂ ਜੀ ਕਾ ਖਾਲਸਾ ਵਾਇਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਅੱਜ ਉਹਦੇ ਪ੍ਰੋਗਰਾਮ ਰੱਖਿਆ ਗਿਆ ਸੀਗਾ ਗੁਰਦੁਆਰਾ ਰੇਰੂ ਸਾਹਿਬ ਸਾਨੇ ਆਲ ਵਿਖੇ ਜਿਹੜਾ ਅਕਾਲੀ ਦਲ ਸ਼ਰੋਮਣੀ ਅਕਾਲੀ ਦਲ ਫਤਿਹ ਸੀਗਾ ਉਹਦਾ ਰਲੇਵਾ ਹੋਇਆ ਹੈ ਸ਼ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਵਿੱਚ ਉਸ ਦੇ ਸਬੰਧੀ ਅੱਜ ਪ੍ਰੋਗਰਾਮ ਰੱਖਿਆ ਹੋਇਆ ਸੀ ਇਹ ਹੋਰ ਇਸ ਸਬੰਧੀ ਕੀ ਕਹਿਣਾ ਕਿ ਅੱਜ ਜਿਹੜੇ ਐਨਐਸਏ ਤਹਿਤ ਜਿਨ੍ਹਾਂ ਦੇ ਮੁਕੱਦਮੇ ਦਰਜ ਸੀਗੇ ਅੱਜ ਸਾ ਬਹੁਤ ਮਾੜੀ ਗੱਲ ਹੈ ਜੀ ਸਰਕਾਰ ਦੀ 2 ਸਾਲ ਪੂਰੇ ਹੋ ਚੁੱਕੇ ਆ ਫੇਰ ਵੀ ਅਮਰਤਪਾਲ ਉਹਨਾਂ ਦੇ ਚਾਚਾ ਜੀ ਤੇ ਬੱਪਲ ਪ੍ਰੀਤ ਨੂੰ ਐਨਐਸਏ ਨਹੀਂ ਹਟਾਈ ਗਈ ਉਹਨਾਂ ਤਿੰਨਾਂ ਤੋਂ ਤੇ ਬਾਕੀ ਜਿਹੜੇ 7 ਜਣੇ ਸੀ ਉਹਨਾਂ ਤੋਂ ਐਨਐਸਸੀ ਹਟਾ ਕੇ ਪੰਜਾਬ ਦੇ ਵਿੱਚ ਭੇਜਿਆ ਜਾਊਗਾ ਤੇ ਫਰਦਰ ਜਿਹੜੇ ਕੇਸ ਸੀਗੇ ਯੂਪੀਏ ਵਾਲੇ ਆਜਨਾਲੇ ਵਾਲੇ ਉਹਦੇ ਵਿੱਚ ਪ੍ਰोसीडिंग ਚੱਲੂਗੀ ਕੇਸਿਸ ਦੀ ਪਰ ਇਹ ਬਹੁਤ ਮਾੜੀ ਗੱਲ ਹੈ ਸਰਕਾਰ ਦੀ ਕਿ ਜਿਹੜੇ ਸਾਡੇ ਤਿੰਨ ਸਿੰਘ ਹੈ ਉਹਨਾਂ ਵਾਸਤੇ ਕੋਈ ਰਹਿਤ ਨਹੀਂ ਉਹਨਾਂ ਨੇ ਕੀਤੀ ਆਜੋ ਬਾਪੂ ਜੀ ਨਾਲ ਆਜੋ ਪੰਜਾਬ ਦੇ ਵਿੱਚ ਮਰ ਜਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਗੁਰਦੁਆਰਾ ਰੇਡੂ ਸਾਹਿਬ ਗੁਰੂਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਸਾਰਿਆਂ ਅਰਦਾਸ ਬੇਨਤੀ ਕਰਕੇ ਜਿਹੜੀ ਹੈ ਕਾਲੀ ਦਰਬਾਰਸ ਪੰਜਾਬ ਦੀ ਜਿਹੜੀ ਜੱਥੇਬੰਦੀ ਹੈ ਤੇ ਸ਼੍ਰੋਮਣੀ ਕਾਲੀ ਦਲ ਫਤਿਹ ਅੱਜ ਇੱਕਮਿਕ ਹੋ ਗਏ ਆ ਤੇ ਫਤਿਹ ਨੇ ਜਿਹੜਾ ਭਾਈ ਅਮਰਤਪਾਲ ਸਿੰਘ ਆ ਉਹ ਸਾਡਾ ਮੁੱਖ ਸੇਵਾਦਾਰ ਹੋਊਗਾ ਤੇ ਅਸੀਂ ਸਾਰਿਆਂ ਨੇ ਮੰਨ ਲਿਆ ਅਸੀਂ ਸਾਰੇ ਇੱਕਤਾ ਇੱਕ ਤਾਂ ਕਹੀ ਜਾਂਦੇ ਆ ਇੱਕਤਾ ਕੋਈ ਜੱਥੇਬੰਦੀ ਨਹੀਂ ਹੈ ਇੱਕਤਾ ਤਾਂ ਕੀਤਿਆਂ ਹੋਣੀ ਹੈ ਜਿਹੜੇ ਲੀਡਰ ਕਹਿੰਦੇ ਆ ਏਕਤਾ ਕਰਨੀ ਚਾਹੀਦੀ ਹੈ ਅਸੀਂ ਭਾਈ ਅੱਜ ਬਿਨਾਂ ਸ਼ਰਤ ਏਕਤਾ ਕਰ ਦਿੱਤੀ ਹੈ ਏਕਤਾ ਦੇ ਰਾਹ ਖੋਲ੍ਹ ਦਿੱਤੇ ਹੈ ਤੇ ਹੁਣ ਸਾਰਿਆਂ ਨੂੰ ਏਕਤਾ ਕਰਕੇ ਇੱਕ ਲੜੀ ਤੇ ਪਰੋਚ ਸਰਕਾਰੇ ਖਾਲਸਾ ਬਣਾਉਣਾ ਚਾਹੀਦੀ ਹੈ ਅਸੀਂ ਭਾਈ ਏਕਤਾ ਕਰਤੀ ਹੈ ਤੇ ਬਿਲੇ ਨਿਸ਼ਕਾਮ ਬਿਲਕੁਲ ਕੋਈ ਯੋਧਾ ਨਹੀਂ ਕੋਈ ਗੱਲਬਾਤ ਨਹੀਂ ਤੇ ਚੜ੍ਹਦੀ ਕਲਾ ਚ ਰਹੀ ਰਵਾਂਗੇ ਤੇ ਅਸੀਂ ਭਾਈ ਏਕਤਾ ਕਰਤੀ ਉਹਨਾਂ ਲੋਕ ਸਿੰਘਾਂ ਨੇ ਪਹਿਲਾਂ ਡੇਬਰੂਗੜ੍ਹ ਚ ਏਕਤਾ ਕਰਤੀ ਆਪਣੇ ਖਡੂਰ ਸਾਹਿਬ ਚ ਏਕਤਾ ਕਰਤੀ ਸੀ ਤੇ ਇੱਕ ਇੱਕ ਤਾਂ ਫਰੀਦਕੋਟ ਚ ਹੋ ਗਈ ਆ ਤੇ ਹੁਣ ਆ ਸਾਰੀ ਪੰਥ ਦੀ ਏਕਤਾ ਹੋ ਗਈ ਆ ਮੈਂ ਸਾਰੀਆਂ ਜਥੇਬੰਦੀਆਂ ਨੂੰ ਕਹਿਣਾ ਆਪੋ ਆਪਣੀਆਂ ਸਾਰੀਆਂ ਛੱਡ ਗਏ ਜਿਹੜੀਆਂ ਮੰਚੀਆਂ ਬਾਈ ਡਾਈਆਂ ਉਹਨੂੰ ਖਤਮ ਕਰੀਏ ਤੇ ਕਿਉਂਕਿ ਕੌਮ ਵੱਡੀ ਹੁੰਦੀ ਆ ਪਾਰਟੀ ਵੱਡੀ ਨਹੀਂ ਹੁੰਦੀ ਬੰਦਾ ਵੱਡਾ ਨਹੀਂ ਹੁੰਦਾ ਕੌਮ ਵੱਡੀ ਹੁੰਦੀ ਆ ਏਕਤਾ ਕਰੀਏ ਮੈਂ ਆਪਣਾ ਫਰਜ਼ ਨਿਭਾ ਦਿੱਤਾ ਤੇ ਹੁਣ ਸਾਡੀ ਕੌਮ ਫਰਜ਼ ਨਿਭਾਵੇ